ਫਰੈਂਡਸ, ਅਸੀਂ ਆਏ ਸੀ ਅੱਜ ਟੂਸੇ ਪਿੰਡ ਆਪਣੀ ਭੂਆ ਸੱਸ ਨੂੰ ਛੱਡਣ। ਤੇ ਦੇਖੋ ਅੱਜ ਏਡੇ ਦਿਨਾਂ ਬਾਅਦ ਭੂਆ ਆਈ ਤੇ ਘਰੇ ਕਿੰਨਾ ਪਿਆ ਪਿਆ ਖਲਾਰਾ। ਆ ਸਾਡੀ ਫਿਰਦੀ ਆ ਭੂਆ। ਭੂਆ, ਹੈਲੋ ਤਾਂ ਕਰਦੇ ਇੱਧਰ। ਇੱਧਰ ਹੈਲੋ ਕਰ, ਇੱਧਰ ਬੀਬੀ। ਹੈਲੋ ਕਰ ਦੇ, ਹੈਲੋ ਕਰ ਦੇ ਤੂੰ ਕਿ ਹੈਲੋ। ਬੀਬੀ, ਇੰਨੇ ਦਿਨਾਂ ਬਾਅਦ ਘਰੇ ਆ ਕੇ ਕਿਵੇਂ ਲੱਗਦਾ? ਇੰਨੇ ਦਿਨਾਂ ਬਾਅਦ ਘਰੇ ਆ ਕੇ ਕਿਵੇਂ ਲੱਗਦਾ ਤੈਨੂੰ?
ਭਰਿਆ ਭਰਿਆ।
ਵਧੀਆ ਲੱਗਦਾ?
ਠੀਕ ਹਾਂ।
ਤੇ ਕਿ ਘਰੇ ਆ ਕੇ ਕਿਹਨੂੰ ਮਾੜਾ ਲੱਗਦਾ ਹੁੰਦਾ ਹੈ ਨਾ ਬੀਬੀ?
ਹਾਂ ਹਾਂ, ਦੇਖ ਲਾ।
ਹੁਣ ਕੰਮ ਵਾਲੀ ਨੂੰ ਬੁਲਾ ਕੇ ਸਾਰੀ ਕਰਾ ਲਈ ਸਫਾਈ।
ਹੈ।
ਕੰਮ ਵਾਲੀ ਨੂੰ ਬੁਲਾ ਕੇ ਹੁਣ ਸਾਰੀ ਸਫਾਈ ਕਰਾ ਲਈ।
ਹਾਂ। ਦੇਖਦੀ ਆ ਵੀ ਜੇ ਤਾਂ ਉਹ ਕੰਮ ਤੇ ਨਾ ਗਈ ਵੀ ਹੋਈ ਫਿਰ ਐਤਵਾਰ ਨੂੰ ਕਰੂੰ।
ਆਪ ਨਾ ਕਰੀ, ਉਹ ਤੋਂ ਕਰਾ ਲਈ ਸਾਰਾ ਕੰਮ, ਠੀਕ ਆ? ਚਲੋ ਗਾਇਸ, ਮਿਲਦੇ ਤੁਹਾਨੂੰ ਰਾਹ 'ਚ, ਬਾਏ ਬਾਏ। ਲਓ ਜੀ, ਆਪਾਂ ਆ ਗਏ ਭੂਆ ਜੀਆਂ ਨੂੰ ਛੱਡ ਕੇ ਘਰੇ ਵਾਪਸ। ਆਪਣੇ ਸੈਲੂਨ ਤੇ ਲੱਗੇ ਹੋਏ ਆ ਬੋਰਡ। ਆ ਹੈਗੀ ਆਪਣੀ ਗੱਡੀ ਤੇ ਹੁਣ ਜਾਵਾਂਗੇ ਆਪਾਂ ਅੰਦਰ। ਜੀ ਆਪਾਂ ਆਏ ਸੀ ਪਾਰਲਰ 'ਚ ਤੇ ਇੱਥੇ ਕਰ ਰਹੇ ਆ ਸਟੂਡੈਂਟ ਨੇਲ ਆਰਟ। ਜੁਲੀ, ਸਾਰੇ ਹੁਣ ਕੀਤੇ ਆ?
ਦੀਦੀ, ਇੱਥੋਂ ਤੇ ਕੀਤੇ ਆ ਮੈਂ, ਆ ਪਹਿਲਾਂ ਕੀਤੇ ਸੀ।
ਨਾਈਸ, ਵਧੀਆ ਕੀਤੇ ਆ। ਤੇ ਇੱਧਰ ਕਰ ਰਹੀ ਆ ਮੇਕਅਪ ਕੋਮਲ। ਆਈਜ਼ ਕਲੋਜ਼ ਕਰਕੇ ਦਿਖਾਈ। ਵਧੀਆ ਲੱਗ ਰਹੀ ਆ। ਇੱਧਰ ਇਹਨੇ ਕੀਤਾ ਸੀਗਾ ਮੇਕਅਪ। ਕੱਲ ਨੂੰ ਅਸੀਂ ਫੇਰ ਤੀਆਂ ਤੇ ਜਾ ਰਹੇ ਹਾਂ ਤਾਂ ਇਹ ਪ੍ਰੈਕਟਿਸ ਕਰ ਰਹੀ ਆ ਫੇਰ ਮੇਕਅਪ ਦੀ। ਆਪਣੀ ਡਰੈਸ 'ਚ ਹੀ ਲੱਗੀ ਹੋਈ ਆ, ਯੂਨੀਫਾਰਮ 'ਚ ਹੀ ਮੇਕਅਪ ਕਰਨ। ਸੂਟ ਲੈ ਆਉਣਾ ਸੀ ਕੋਈ।
ਕੱਲ ਨੂੰ ਪਾਵਾਂਗੇ।
ਠੀਕ ਹੈ। ਕਹਿੰਦੇ ਕੋਮਲ ਨੂੰ ਤੇ ਏਅਰਿੰਗਸ ਹੀ ਨਹੀਂ ਪਾਉਣੇ ਆਉਂਦੇ। ਸੋਨੇ ਕਹਿੰਦੀ ਮੈਂ ਪਾਉਂਗਾ ਅੱਜ, ਦਬਦੀ ਨਹੀਂ ਹੈ। ਚਲੋ, ਕੱਲ ਨੂੰ ਤੁਹਾਨੂੰ ਫੇਰ ਤੀਆਂ ਦਾ ਫੰਕਸ਼ਨ ਦਿਖਾਉਨੇ ਆ ਮੁੱਲਾਪੁਰ। ਦੇਖਦੇ ਆ, ਜੇ ਫ੍ਰੀ ਹੋਏ ਤਾਂ ਪੱਕਾ ਜਾਵਾਂਗੇ, ਜੇ ਬਿਜ਼ੀ ਹੋਏ ਤਾਂ ਫੇਰ ਨਹੀਂ ਜਾਂਦੇ। ਫੇਰ ਆਪਾਂ ਤੁਹਾਨੂੰ ਮਿਲਾਂਗੇ 3 ਤਰੀਕ ਨੂੰ ਕਿਰਨ ਬਠਿੰਡਾ ਨੂੰ ਦੇ ਨਾਲ। ਕਿਰਨ ਬਠਿੰਡਾ ਆ ਰਹੀ ਹੈ ਮੁੱਲਾਪੁਰ। ਬੜਾ ਗਰਮ ਹੋ ਗਿਆ ਜੀ ਤੇਲ।
ਬੋਲਾ।
ਤੇਲ ਹੋ ਗਿਆ ਆਪਣਾ ਜ਼ਿਆਦਾ ਗਰਮ, ਗੈਸ ਜਮਾ ਹੈਗਾ ਆਪਣੀ ਸਿਮ ਤੇ। 5 2 ਮਿੰਟ ਆਪਾਂ ਵੇਟ ਕਰਾਂਗੇ ਕਿ ਨਾਰਮਲ ਹੋ ਜਾਏ। ਇਹਨੂੰ ਸਾਈਡ ਤੇ। ਹੂੰ ਪਾਂਡੇ ਜੀ ਆ, ਅੰਕਲ ਜੀ ਨਹੀਂ, ਪਾਂਡੇ ਜੀ ਆਏ ਹੋਏ ਹੈ ਅੱਜ।
ਉਹ ਕਹਿੰਦੇ ਆ ਨਹੀਂ ਆ ਲੈ ਲਓ ਫੇਸ ਵਾਸ਼, ਉਹ ਨਹੀਂ ਆ ਸਨਸਕ੍ਰੀਨ ਲੈ ਲਓ।
ਕਿਉਂਕਿ ਅੱਜ ਅਸੀਂ ਕੁਛ ਨਹੀਂ ਲੈਣਾ।
ਹਾਂ।
ਸਾਡੇ ਕੋਲ ਸਟਾਕ ਆਲਰੇਡੀ ਬਹੁਤ ਜ਼ਿਆਦਾ ਪਿਆ ਵਾ। ਅਸੀਂ ਕੁਛ ਨਹੀਂ ਲੈਣਾ, ਅਸੀਂ ਅੱਜ ਬ੍ਰੈਡ ਪਕੌੜਾ ਖਾਣੇ ਆ।
ਚੱਲ ਹੁਣ ਬਾਏ ਬਾਏ ਕਰਦੇ।
Bye bye.
ਇਹਦੇ ਬਾਰੇ ਵੀ ਦੱਸ ਦਿਓ ਕੁਝ।
ਚਾਹ ਪੀਓਗੇ ਪਹਿਲਾਂ?
पिला दो, पी लेंगे।
ये वीडियो बनाती रहती है। आज चाय के साथ में मेरी दीदी ने ब्रेड बनाए हैं।
हाँ, हाँ।
तो मतलब आप भी मौके से आ गए हैं, तो आप भी खा लीजिए।
हम सबको भूख लगी थी बहुत ज्यादा।
हाँ।
तो दीदी ने मतलब कहा कि ब्रेड रखे हैं, ब्रेड पकौड़े बनाते हैं। फिर दीदी ने ब्रेड पकौड़े बना दिए।
आज अमावस्या है बेटा, आज अमावस्या है, वो पुण्य ले कमा रही है ब्रेड पकौड़े बना के।
हाँ, आज अमावस्या है।
अमावस्या है आज।
अच्छे लगे?
अरे, ऐसा लगता था साक्षात महालक्ष्मी ने, अन्नपूर्णा ने बनाया।
धन्यवाद, धन्यवाद, धन्यवाद पांडे जी।
कहते हैं, अन्नपूर्णे सदा पूर्णे शंकर प्राण वल्लभे, ज्ञान वैराग सिद्ध्यर्थम भिक्षाम देहि च पार्वती।
हमें इसका पंजाबी में ट्रांसलेशन तो बता दो।
इसका पंजाबी में होता है कि जो अन्नपूर्णा माँ होती है, वो भगवान शिव की जो है प्राण प्रिय है। ठीक है?
ठीक।
और माँ पार्वती जो है सबको अन्न देती है, अन्न जो है बिना, अगर वो ना दे किसी को तो अन्न उनको धन।